ਦੋਸਤੋ, ਪੰਜਾਬੀ ਜਿੱਥੇ ਵੀ ਜਾਣ ਉੱਥੇ ਆਪਣਾ ਗੁਰਦੁਆਰਾ ਸਾਹਿਬਾਨ ਜ਼ਰੂਰ ਬਣਾਉਂਦੇ ਨੇ।
ਗੁਰਦੁਆਰਾ ਸਾਹਿਬ chail ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਸਥਾਨ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪਿੰਡ chail, ਡਿਸਟ੍ਰਿਕਟ ਸੋਲਨ ਤੇ ਸਟੇਟ ਹਿਮਾਚਲ ਪ੍ਰਦੇਸ਼। ਇਹ ਛੋਟਾ ਜਿਹਾ ਪਿੰਡ ਆ ਤੇ ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਤੇ ਇਹ ਛੋਟਾ ਜਿਹਾ ਪਿੰਡ ਪਹਾੜਾਂ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਵਸਿਆ ਹੋਇਆ ਤੇ ਇੱਕ ਅਲੱਗ ਜਿਹਾ ਮਤਲਬ ਇੱਥੇ ਮਾਹੌਲ ਆ, ਬਹੁਤ ਸੋਹਣਾ। ਇੱਥੋਂ ਦੇ ਲੋਕ ਆਪਣਾ ਛੋਟਾ ਛੋਟਾ ਬਿਜ਼ਨਸ ਕਰਦੇ ਨੇ, ਛੋਟੀ ਛੋਟੀ ਜਿਹੜੀ ਇੱਥੇ ਖੇਤੀਬਾੜੀ ਕਰਦੇ ਨੇ। ਪੋਸਟ ਆਫਿਸ, ਬੈਂਕ ਵਗੈਰਾ ਇਸ ਪਿੰਡ ਦੇ ਵਿੱਚ ਹੈਗਾ ਤੇ ਟੂਰਿਸਟ ਪਲੇਸ ਜਿਹੜਾ ਉਹ ਬਹੁਤ ਜ਼ਬਰਦਸਤ ਬਣਿਆ ਹੋਇਆ chail। ਜਦੋਂ ਕੋਈ ਵੀ ਸ਼ਿਮਲੇ ਜਾਂਦਾ ਤਾਂ ਇਹ chail ਦੇ ਵਿੱਚ ਹੋ ਕੇ ਜ਼ਰੂਰ ਜਾਂਦਾ, ਕਿਉਂਕਿ ਇਹ ਫੇਮਸ ਆ chail ਪਿੰਡ chail ਪੈਲੇਸ ਕਰਕੇ, ਜਿਹੜਾ ਕਿ chail ਪੈਲੇਸ ਜਿਹੜਾ ਮਹਾਰਾਜਾ ਹਰਜਿੰਦਰ ਸਿੰਘ ਨੇ ਬਣਾਇਆ ਸੀਗਾ ਤੇ ਉਹਦੇ ਬਿਲਕੁਲ ਨਜ਼ਦੀਕ ਹੀ ਆ ਇਹ ਪਿੰਡ chail, ਤੇ ਜਿੱਥੇ ਛੋਟੇ ਛੋਟੇ ਹੋਮ ਸਟੇਜ਼ ਤੇ ਛੋਟਾ ਜਿਹਾ ਬਾਜ਼ਾਰ ਹੈ ਇਸ ਪਿੰਡ ਦਾ ਆਪਣਾ, ਤੇ ਛੋਟੀ ਜਿਹੀ ਹੈਗੀ ਆ ਮਾਰਕੀਟ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬੀ ਜਿੱਥੇ ਵੀ ਜਾਣ ਉੱਥੇ ਆਪਣਾ ਗੁਰਦੁਆਰਾ ਸਾਹਿਬਾਨ ਜ਼ਰੂਰ ਬਣਾਉਂਦੇ ਨੇ। ਸੋ ਹਿਮਾਚਲ ਪ੍ਰਦੇਸ਼ ਦੇ ਵਿੱਚ ਡਿਸਟ੍ਰਿਕਟ ਸੋਲਨ ਦੇ ਵਿੱਚ ਛੋਟਾ ਜਿਹਾ ਪਿੰਡ chail, ਤੇ chail ਦੇ ਵਿੱਚ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿਹੜਾ ਕਿ 1907 ਦੇ ਵਿੱਚ ਜਿਸ ਦੀ ਸਥਾਪਨਾ ਕੀਤੀ ਗਈ ਸੀ। ਤੇ ਆਓ ਚੱਲਦੇ ਹਾਂ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਚੀਲ ਦੇ ਦਰਖਤਾਂ ਦੇ ਵਿੱਚ, ਪਹਾੜੀਆਂ ਦੇ ਵਿੱਚ ਇੱਕ ਖੁਸ਼ਨੁਮਾ ਮਾਹੌਲ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ, ਜਿਸ ਦੀ ਇਮਾਰਤ ਵੀ ਬਹੁਤ ਹੀ ਸੋਹਣੀ ਆ। ਤੇ ਆਓ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ।
50 ਲੱਖ ਦਾ ਕੰਮ ਹੋ ਚੁੱਕਿਆ ਹੈ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਸਾਹਿਬ chail, ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਕੁਦਰਤ ਦੀ ਗੋਦ ਵਿੱਚ ਵਸਿਆ ਸਥਾਨ ਸਮੁੰਦਰ ਤਲ ਤੋਂ 7000 ਫੀਟ ਦੀ ਉਚਾਈ ਤੇ ਹੈ। ਚੰਡੀਗੜ੍ਹ ਤੋਂ 125 ਕਿਲੋਮੀਟਰ ਦੂਰ ਹੈ। ਜ਼ਿਲ੍ਹਾ ਸੋਲਨ, ਹਿਮਾਚਲ ਪ੍ਰਦੇਸ਼ ਵਿਖੇ ਹੈ। ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੈਪਟਨ ਅਮਰਿੰਦਰ ਦੇ ਦਾਦਾ ਜੀ ਮਹਾਰਾਜਾ ਭੁਪਿੰਦਰ ਸਿੰਘ ਨੇ 1907 ਵਿੱਚ ਕਰਵਾਇਆ ਸੀ। ਜਦੋਂ ਮਹਾਰਾਜਾ ਪਟਿਆਲਾ ਨੂੰ ਸ਼ਿਮਲਾ ਐਂਟਰੀ ਅੰਗਰੇਜ਼ਾਂ ਨੇ ਬੈਨ ਕੀਤਾ ਸੀ, ਤਦ ਉਹਨਾਂ ਨੇ chail ਨੂੰ ਸਮਰ ਕੈਪੀਟਲ ਬਣਾਇਆ। ਤੇ ਜਦ ਸਮਰ ਕੈਪੀਟਲ ਬਣਾਇਆ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਹੋਈ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦਾ ਬਿਜਲੀ ਮੀਟਰ ਨੰਬਰ MEC 1 ਹੈ। This is the starting point of Chail. ਤੇ ਜਦੋਂ ਰਿਆਸਤਾਂ ਖਤਮ ਹੋਈਆਂ, ਪਹਿਲੇ ਇਸ ਦਾ ਪ੍ਰਬੰਧ ਪੈਪਸੂ ਪੰਜਾਬ ਦੇ ਅੰਡਰ ਹੁੰਦਾ ਸੀ। ਹਿਮਾਚਲ ਬਣਨ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਹਿਣ ਨੂੰ ਤਾਂ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਅਧੀਨ ਆ ਗਿਆ, ਪਰ ਹਿਮਾਚਲ ਗਵਰਨਮੈਂਟ ਨੇ ਇਹਨੂੰ ਬਿਲਕੁਲ ਲਵਾਰਸ ਛੱਡਿਆ ਸੀ। ਦਾਸ ਪ੍ਰਿਤਪਾਲ ਸਿੰਘ ਆਪਣੀ ਤਿੰਨੋਂ ਬੇਟੀਆਂ ਸਮੇਤ ਪਿਛਲੇ 24 ਸਾਲ ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ, ਕਿਉਂਕਿ ਇੱਥੇ ਸਿੱਖ ਸੰਗਤ ਹੈ ਨਹੀਂ। ਸਿੱਖ ਸੰਗਤ ਦੇ ਨਾਂ ਤੇ ਸਿਰਫ 4 ਮੈਂਬਰ ਹੀ ਹਨ ਇੱਕ ਪਰਿਵਾਰ ਦੇ, ਤੇ ਬਾਕੀ ਸਾਰੇ ਇੱਥੇ ਟੂਰਿਸਟ ਜਾਂ ਡਿਵੋਟੀਜ਼ ਕਹਿ ਸਕਦੇ ਹਾਂ। ਇਹ ਗੁਰਦੁਆਰਾ ਸਾਹਿਬ ਦਾ ਤਾਂ ਇੰਨਾ ਕ੍ਰਿਟੀਕਲ ਕੰਡੀਸ਼ਨ ਸੀ, ਇੱਥੇ ਪਹਿਲਾਂ 77 ਦਿਨ ਲਾਈਟ ਕੱਟੀ ਰਹੀ ਹੈ, ਕਿਉਂਕਿ ਗਵਰਨਮੈਂਟ ਨੇ 10 ਸਾਲ ਤੋਂ ਬਿਜਲੀ ਬਿੱਲ ਨਹੀਂ ਭਰੇ ਸਨ। ਫਿਰ SDMDC ਨੇ ਜਵਾਬ ਦਿੱਤਾ, ਸਾਡੇ ਕੋਲ ਫੰਡ ਨਹੀਂ ਹੈ, ਆਪਣੇ ਸੋਰਸਸ ਖੁਦ ਕ੍ਰੀਏਟ ਕਰੋ। ਫਿਰ ਮੈਂ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਅਨੰਦਪੁਰ ਸਾਹਿਬ, ਪੌਂਟਾ ਸਾਹਿਬ, ਸੋਲਨ, ਸ਼ਿਮਲਾ, ਚੰਡੀਗੜ੍ਹ ਸਭ ਕਮੇਟੀਆਂ ਨਾਲ ਗੱਲ ਕੀਤੀ, ਚਿੱਠੀਆਂ ਪਾਈਆਂ, ਫੋਨ ਕੀਤੇ। ਕੋਈ ਕਹਿੰਦਾ ਜੀ ਗਵਰਨਮੈਂਟ ਦੇ ਅੰਡਰ ਹੈ, ਗਵਰਨਮੈਂਟ ਪੇਮੈਂਟ ਕਰੇ, ਕੋਈ ਕਹਿੰਦੇ ਸਾਨੂੰ ਕਬਜ਼ਾ ਮਿਲੇਗਾ ਤਾਂ ਕਰਾਂਗੇ, ਤੇ ਕੋਈ ਕਹਿੰਦੇ ਚੜਾਵਾ ਨਹੀਂ ਹੈ, ਲੜਾਈਆਂ ਤਾਂ ਗੋਲਕਾਂ ਦੀਆਂ। ਫਿਰ ਉਹਨਾਂ ਦਿਨਾਂ 'ਚ ਮੈਂ ਥੋੜ੍ਹਾ ਕੰਪਿਊਟਰ ਸਿੱਖਿਆ ਤੇ ਮੈਂ ਸਟੇਟਸ ਪਾਇਆ ਫੇਸਬੁੱਕ 'ਤੇ। ਫਿਰ ਅਮਰੀਕਾ ਤੋਂ ਇੱਕ ਸੱਜਣ ਨੇ 1,00,158 ਰੁਪਏ ਦਾ ਡਰਾਫਟ ਭੇਜਿਆ, ਤਦ ਇਹ ਲਾਈਟ ਚਾਲੂ ਹੋਈ ਹੈ। ਇਹ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਵੈਸੇ ਮੈਂ MA Punjabi ਕੀਤੀ ਹੋਈ ਹੈ, ਇੱਕ ਸਾਲ LLB ਕੀਤੀ ਹੈ, ਇੱਕ ਸਾਲ ਮੈਂ ਫਰੈਂਚ ਲੈਂਗੁਏਜ ਕਰ ਰਿਹਾ ਸੀ ਦਿੱਲੀ ਯੂਨੀਵਰਸਿਟੀ 84 'ਚ। ਤੇ ਗੁਰੂ ਸਾਹਿਬ ਨੇ ਐਸੀ ਬਖਸ਼ਿਸ਼ ਕੀਤੀ ਹੈ, ਮੈਂ ਤਾਂ ਕਦੇ ਕੀਬੋਰਡ ਨਹੀਂ ਟੱਚ ਕੀਤਾ ਸੀ, ਹੁਣ ਤਾਂ ਵਿੰਡੋ ਫਾਰਮੈਟ ਕਰ ਲਈ ਦੀ ਹੈ। ਇੱਕ ਸੋਸ਼ਲ ਨੈਟਵਰਕਿੰਗ ਨੂੰ ਉਹਦੇ ਥਰੂ ਉਹਨੂੰ ਪੋਜ਼ੀਟਿਵ ਯੂਜ਼ ਕਰਕੇ ਤੇ ਗੁਰਦੁਆਰਾ ਸਾਹਿਬ ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀ, ਹੁਣ ਇਸ ਟਾਈਮ ਪੂਰੇ ਵਰਲਡ ਵਿੱਚ ਗੁਰਦੁਆਰਾ ਸਾਹਿਬ ਬਾਰੇ ਸਭ ਨੂੰ ਪਤਾ ਹੈ। ਹੁਣ ਤਾਂ ਇੰਨਾ ਹਾਈਲਾਈਟ ਹੋ ਗਿਆ, ਇੱਥੇ ਡੈਸਟੀਨੇਸ਼ਨ ਵੈਡਿੰਗਸ 15-16 NRI ਦੀ ਹੋ ਚੁੱਕੀਆਂ ਹਨ। ਪਹਿਲੇ ਸਾਲ ਹੀ ਪੰਜਾਬ ਦੇ ਇੱਕ MLA Amritpal Singh Sukhanand ਦਾ ਆਨੰਦ ਕਾਰਜ ਇੱਥੇ ਗੁਰਦੁਆਰਾ ਸਾਹਿਬ ਵਿੱਚ ਹੋਇਆ, ਤੇ ਇੱਕ ਕਰਨ ਗਰੋਵਰ, ਪੋਪੀ ਜੱਬਲ ਉਡਾਰੀਆਂ ਸੀਰੀਅਲ ਵਾਲੇ ਆ, ਉਹਨਾਂ ਦਾ ਆਨੰਦ ਕਾਰਜ ਵੀ ਇੱਥੇ ਹੋਇਆ। ਤੇ ਲੋਕਾਂ ਦੀ ਹੁਣ ਸਭ ਤੋਂ ਵੱਡੀ ਪਸੰਦ ਇਹ ਹੈ, ਕਿਉਂਕਿ ਵੱਡੇ ਗੁਰਦੁਆਰਿਆਂ ਵਿੱਚ ਵੱਡੀ ਵੱਡੀ ਬਿਲਡਿੰਗਾਂ ਜ਼ਰੂਰ ਹੈ, ਪਰ ਇਹੋ ਜਿਹੀ ਨੈਚੁਰਲ ਲੋਕੇਸ਼ਨ ਕਿਤੇ ਵੀ ਨਹੀਂ ਹੈ। ਤੇ ਲੋਕੀ ਇੱਥੇ ਪਸੰਦ ਕਰਦੇ ਇੱਥੇ ਪ੍ਰੋਗਰਾਮ ਕਰਨ ਨੂੰ। ਕਿਸੇ ਦੇ ਇੱਥੇ ਦਸਤਾਰਬੰਦੀ ਹੋ ਰਹੀ ਹੈ, ਪਟਿਆਲੇ ਤੋਂ ਆ ਕੇ ਆਨੰਦ ਕਾਰਜ ਵੀ ਕੀਤਾ ਉਹਨਾਂ ਨੇ। ਤੇ ਆਪ ਜੀ ਨੂੰ ਸੰਗਤਾਂ ਨੂੰ ਇਹ ਬੇਨਤੀ ਹੈ, ਆਪ ਜੀ ਇੱਕ ਵਾਰੀ ਇੱਥੇ ਆ ਕੇ ਸਥਾਨ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਲੋਕ ਕਹਿੰਦੇ ਆ you are living in heaven place. ਸੱਚਮੁੱਚ ਹੀ ਹੈਵਨ ਪਲੇਸ ਹੈ। ਇੱਕ ਵਾਰੀ ਤੁਸੀਂ ਆਓਗੇ ਇੱਥੇ ਤਾਂ ਤੁਹਾਡੇ ਵਾਪਸ ਜਾਣ ਨੂੰ ਮਨ ਨਹੀਂ ਕਰੇਗਾ। ਸਾਡੇ ਕੋਲ ਇੱਥੇ ਸੰਗਤਾਂ ਦੇ ਰਹਿਣ ਲਈ 70-80 ਬੰਦਿਆਂ ਦਾ ਰਹਿਣ ਦਾ ਵੀ ਇੰਤਜ਼ਾਮ ਹੈ। ਹੁਣ ਤਾਂ ਇੱਥੇ ਗੱਤਕਾ ਕੈਂਪ, ਗੁਰਮਤਿ ਕੈਂਪ, ਯੋਗਾ ਕੈਂਪ, ਮੈਡੀਕਲ ਕੈਂਪ ਸਭ ਕੁਝ ਹੁੰਦਾ ਹੈ।
ਅਸੀਂ ਅੱਜ ਤੱਕ 24 ਸਾਲ ਹੋ ਗਏ ਸਾਨੂੰ ਇੱਥੇ ਸੇਵਾ ਕਰਦੇ। ਮੈਂ ਕਿਸੇ ਕੋਲੋਂ ਡੋਨੇਸ਼ਨ ਮੰਗਣ ਨਹੀਂ ਗਿਆ। ਆਪ ਜੀ ਨੂੰ ਫਿਰ ਦੁਬਾਰਾ ਬੇਨਤੀ ਹੈ, ਆਪ ਜੀ ਇੱਕ ਵਾਰ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰੋ, ਆਓ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਜਿਹਦੇ ਆਪਾਂ ਦਰਸ਼ਨ ਕੀਤੇ, ਬਹੁਤ ਮਿਹਨਤ ਕਰਕੇ ਇੱਕ ਜੌਬ ਵਾਲੇ ਜਿਹੜੇ ਇਨਸਾਨ ਸੀਗੇ, ਜੌਬ ਛੱਡ ਕੇ ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ, ਇਸ ਦੀ ਇਮਾਰਤ ਜਿਹੜੀ ਉਹਦੀ ਸੇਵਾ ਸੰਭਾਲ ਕੀਤੀ। ਸੋ ਬੜੇ ਕਰਮਾਂ ਭਾਗਾਂ ਵਾਲੇ ਨੇ ਗ੍ਰੰਥੀ ਸਾਹਿਬ। ਸੋ ਇਹ ਸੀ ਜਾਣਕਾਰੀ ਗੁਰਦੁਆਰਾ ਸਾਹਿਬ chail ਦੀ। ਉਹਨਾਂ ਦੀ ਡਿਮਾਂਡ ਹੈ ਕਿ ਇੱਥੇ ਜਿਹੜੇ ਕਮਰੇ ਹੋਰ ਬਣਾਏ ਜਾਣ, ਸਰਾਂ ਬਣਾਈ ਜਾਵੇ, ਤਾਂ ਕਿ ਜਿਹੜੇ ਟੂਰਿਸਟ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ ਜਾਂ ਹੋਰ ਕਿਸੇ ਜਗ੍ਹਾ ਤੋਂ ਸਿੱਖ ਫੈਮਲੀਜ਼ ਆਉਂਦੀਆਂ ਨੇ, ਉਹਨਾਂ ਨੂੰ ਕਮਰੇ ਲੈ ਕੇ ਨਾ ਰਹਿਣਾ ਪਵੇ, ਇਸ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਉਹ ਰੁਕ ਸਕਣ। ਸੋ ਇਹ ਸੀ ਵੀਡੀਓ ਦੀ ਗੁਰਦੁਆਰਾ ਸਾਹਿਬ ਦੀ ਜਾਣਕਾਰੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਗ੍ਰੰਥੀ ਸਾਹਿਬ ਜੀ ਦਾ ਮੈਸੇਜ ਜਿਹੜਾ ਉਹ ਵੱਧ ਤੋਂ ਵੱਧ ਸੇਵਾਦਾਰਾਂ ਤੱਕ ਪਹੁੰਚ ਸਕੇ ਤੇ ਉਹ ਵੱਧ ਚੜ੍ਹ ਕੇ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।